ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਸਮਾਣਾ ਮੰਡੀ 'ਚ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪਹਿਲਾਂ ਮੇਰੇ ਫੋਨ ਤੇ ਤਰੀਕ ਦੇਖ ਲਓ, ਨੋਟ ਕਰ ਲਓ। ਵੀਰੇ ਗੱਲ ਇਸ ਤਰ੍ਹਾਂ ਹੈ ਵੀ ਆਪਾਂ ਕਹਿ ਦਿੰਦੇ ਹਾਂ ਯਾਰ ਵੀ ਛੇਤੀ ਛੇਤੀ ਵੱਢ ਲਈ, ਵੀ ਛੇਤੀ ਛੇਤੀ ਪਰਾਂ ਆਪਾਂ ਨਿਬੇੜੀਏ ਕੰਮ, ਹਨਾ, ਵਿਹਲੇ ਹੋਈਏ, ਕਣਕਾਂ ਬੀਜੀਏ। ਪਰ ਮੈਂ ਅੱਜ ਨਾ ਤੁਹਾਨੂੰ ਇੱਕ ਗੱਲ ਦੱਸਣ ਲੱਗਿਆ ਆਪਣੇ ਸਮਾਣਾ ਮੰਡੀ 'ਚ, ਖੁਦ ਮੇਰੇ ਆਪਣੇ ਸ਼ਹਿਰ 'ਚ। ਜਿਵੇਂ ਕਿ ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਮਾੜਾ ਜਿਹਾ ਇੱਧਰ ਝਾਤੀ ਮਰਵਾਈ ਜਾਵੇ, ਉਹਨੇ ਦੇਖ ਹੀ ਲਿਆ ਹੋਣਾ ਹਨਾ ਵੀਡੀਓ 'ਚ। ਵੀਰੇ ਇਹ ਰੇਟ ਨਾ ਸਤਾਰਾਂ ਅਠਾਰਾਂ ਗਿਆਰਾਂ ਇੱਕੀ ਦਾ ਇਸ ਟਾਈਮ ਪੰਜ ਹਜ਼ਾਰ ਰੁਪਏ ਚੱਲ ਰਿਹਾ ਪਰ ਕੁਆਂਟਲ, ਪੰਜ ਹਜ਼ਾਰ ਰੁਪਏ ਪਰ ਕੁਆਂਟਲ ਰੇਟ ਚੱਲ ਰਿਹਾ, ਜਿਹੜਾ ਕਿ ਆਪਾਂ ਨੂੰ ਸੀਜ਼ਨ ਦੇ ਵਿੱਚ ਚੁਤਾਲੀ ਸੌ ਤਾਂ ਕਦੇ ਮਿਲਿਆ ਹੀ ਨਹੀਂ, ਮੈਨੂੰ ਲੱਗਦਾ ਵੀ ਚੌਂਤੀ ਪੈਂਤੀ ਕੁ ਸੌ ਰੁਪਏ ਮਿਲਦਾ ਰਿਹਾ। ਬੋਲ ਵੀਰੇ ਚ ਆਪਾਂ ਨੂੰ ਅਕਤੂਬਰ ਤੇ ਨਵੰਬਰ ਦੇ ਮਹੀਨੇ ਦੇ ਵਿੱਚ ਚੌਂਤੀ ਤੋਂ ਪੈਂਤੀ ਸੌ ਰੁਪਏ ਵਿਕਦੀ ਸੀ ਨਾ, ਹੁਣ ਉਹ ਜੀਰੀ ਪੰਜ ਹਜ਼ਾਰ ਰੁਪਏ ਪਲੱਸ ਵਿਕ ਰਹੀ ਆ। ਸਿਰਫ ਮਿਹਨਤ ਕੀ ਹੈ ਜ਼ਿਮੀਂਦਾਰਾਂ ਦੀ, ਘਰਾਂ ਉਹਨਾਂ ਨੇ ਟਰਾਲੀਆਂ ਦੇ ਵਿੱਚੋਂ ਉਤਾਰ ਕੇ ਸਾਂਭ ਸੰਭਾਲ ਕੇ ਰੱਖੀ, ਹੱਥਾਂ ਨਾਲ ਚੜਵਾਈ ਜੀਰੀ, ਡੇਢ ਦੋ ਮਹੀਨੇ ਰੱਖ ਕੇ ਉਹ ਜੀਰੀ ਹੁਣ ਲੈ ਕੇ ਆ ਰਹੇ ਨੇ। ਨਾ ਕੋਈ ਭੀੜ ਭੜੱਕਾ, ਨਾ ਕੋਈ ਬੋਲੀ ਸ਼ੋਲੀ ਦਾ ਰੌਲਾ, ਸਿੱਧਾ ਆ ਕੇ ਡਿਮਾਂਡ ਤੇ ਵਿਕ ਰਹੀ ਆ, ਵਿਦ ਡਿਮਾਂਡ ਤੇ ਇਸ ਟਾਈਮ। ਤੁਸੀਂ ਦੇਖ ਹੀ ਸਕਦੇ ਹੋ। ਇਹੀ ਗੱਲ ਆ ਵੀ ਛੋਟੀਆਂ ਛੋਟੀਆਂ ਖੇਤੀਬਾੜੀ ਕੋਈ ਮਾੜਾ ਧੰਦਾ ਨਹੀਂ ਹੈਗਾ, ਸਿਰਫ ਛੋਟੀਆਂ ਛੋਟੀਆਂ ਹੀ ਗੱਲਾਂ ਨੇ। ਆ ਜਿਹੜੇ ਝੋਟੇ ਬੁੱਕਦੇ ਦੇਖ ਰਹੇ ਹੋ ਨਾ, ਇਹ ਝੋਟੇ ਪਤਾ ਕਿਉਂ ਬੁੱਕ ਰਹੇ ਨੇ?
ਇਹ
ਰੇਟ ਦੇ ਸਿਰ ਤੇ। ਅਗਲਾ ਕਹਿੰਦਾ ਵੱਡੇ ਡੈਕ ਲਾ ਕੇ ਨੇ, ਵੱਡੇ ਐ ਕਰਕੇ ਆ, ਉਹ ਵੱਡੀ ਟਰਾਲੀ ਵੀ ਦੇਖ ਲਓ ਜੀਰੀ ਦੀ ਭਰੀ ਹੋਈ, ਇਹ ਮਿਹਨਤ ਨਾਲ ਭਰੀ ਹੋਈ ਆ ਛੇ ਮਹੀਨੇ ਦੀ ਨਾਲ।
ਇਹ
ਮੈਂ ਕਿਸਾਨ ਭਰਾਵਾਂ ਨੂੰ ਇੱਕ ਅਪੀਲ ਕਰਦਾ ਵੀ ਆਪਾਂ ਨਾ ਥੋੜਾ ਜਿਹਾ ਖੇਤੀ ਨੂੰ ਬਦਲੀਏ, ਕਰਨ ਦਾ ਤਰੀਕਾ ਬਦਲੀਏ, ਕਾਹਲੀ ਪੁੱਟੀਏ ਨਾ, ਹਾਂ ਸੋਚ ਬਦਲ ਲਓ।
ਮੜੀ ਸੋਚ ਮੜੀ ਉਹ ਬਦਲਾਓ। ਹਾਂ,
ਤੇ ਜਿਵੇਂ ਹੁਣ ਆਪਾਂ ਦੇਖਦੇ ਹਾਂ ਵੀ ਲੋਕਾਂ ਨੇ ਸੁਪਰ ਸੀਡਰ ਨਾਲ ਕਣਕ ਬੀਜਤੀ, ਬੀਜੀ ਹੋਈ ਨਾ,
ਹਰੇਕ ਕੋਈ ਹੁਣ ਸੁਪਰ ਸੀਡਰ ਨਾਲ ਬੀਜਣ ਲੱਗ ਗਿਆ ਹੈ।
ਜਿਵੇਂ ਲੋਕਾਂ ਨੇ ਸੁਪਰ ਸੀਡਰ ਨਾਲ ਕਣਕ ਬੀਜੀ ਆ, ਵਿੱਚ ਪਰਾਲੀ ਦੱਬੀ ਆ, ਹੁਣ ਕੀ ਹੋ ਰਿਹਾ, ਕਈ ਤਾਂ ਵਾਹ ਕੇ ਦੁਬਾਰਾ ਬੀਜ ਰਹੇ ਨੇ, ਸੁੰਡੀ ਪੈ ਰਹੀ ਆ, ਬੁਰਾ ਹਾਲ ਹੋ ਰਿਹਾ। ਕਿਰਪਾ ਕਰਕੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਠੰਡੇ ਦਿਮਾਗ ਨਾਲ ਚੱਲੀਏ, ਸੁਚੇਤ ਹੋ ਕੇ ਚੱਲੀਏ, ਤਾਂ ਕਿ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਮਤਲਬ ਜਿਵੇਂ ਆਪਾਂ ਦੇਖਦੇ ਹਾਂ ਵੀ ਮੌਕੇ ਦੇ ਹਾਲਾਤਾਂ ਨੂੰ ਦੇਖ ਕੇ ਆਪਣਾ ਵਧੀਆ ਗੁਜ਼ਾਰਾ ਕਰ ਸਕੀਏ।
ਹਾਂ, ਮੜਿਆ ਨਾ।
ਧੰਨਵਾਦ ਜੀ।